ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ, ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਇੱਕ ਨਾ ਮਾਸਟਰ ਜੀ, ਅੱਜ ਕੱਲ ਦੇ ਦੌਰ ਦੀ ਗੱਲ ਸੁਣਾਉਣਾ ਤੈਨੂੰ।
ਜੀ।
ਕੋਈ ਹਰਪਾਲ ਸਿੰਘ ਨਾਂ ਦਾ ਬੰਦਾ ਆਪਦੇ ਨਾ ਦਰਵਾਜ਼ੇ 'ਚ ਬੈਠਾ।
ਅੱਛਾ ਜੀ।
ਤੇ ਗੁਰੂ ਘਰ ਦਾ ਵਜ਼ੀਰ ਲੰਘਿਆ, ਗ੍ਰੰਥੀ ਗਿਆਨੀ ਜੀ, ਤੇ ਜਾਂਦਾ ਹੋਇਆ ਉਹਨੇ ਆਵਾਜ਼ ਦਿੱਤੀ, ਕਹਿੰਦਾ, ਹੋਰ ਬਾਬਾ ਜੀ, ਕੀ ਹਾਲ ਹੈ ਹਰਪਾਲ ਸਿੰਘ ਜੀ? ਕਹਿੰਦਾ, ਠੀਕ ਠਾਕ ਹੈ ਜੀ। ਕਹਿੰਦਾ, ਬੱਚੇ ਦਾ ਧਿਆਨ ਰੱਖਿਆ ਕਰੋ, ਅੱਜ ਕੱਲ ਸਮਾਂ ਮਾੜਾ ਹੈ ਭਾਈ। ਉਹ ਕਹਿੰਦਾ, ਜੀ ਕਿਰਪਾ ਹੈ ਮਾਲਕ ਦੀ, ਅੱਗੇ ਵਾਹਿਗੁਰੂ ਦੀ ਮਰਜ਼ੀ।
ਹੂੰ।
ਕਹਿ ਤਾਂ ਦਿੱਤਾ ਉਹਨੇ, ਗਿਆਨੀ ਤਾਂ ਟੱਪ ਗਿਆ।
ਹਾਂ।
ਤੇ ਹਰਪਾਲ ਦੇ ਮੱਥੇ 'ਚ ਤਿਉੜੀਆਂ ਪੈਣ ਲੱਗ ਗਈਆਂ।
ਹਾਂ।
ਸੋਚਾਂ 'ਚ ਡੁੱਬ ਗਿਆ। ਬਾਬਾ, ਮਾੜੀ ਜਿਹੀ ਕਹੀ ਗੱਲ ਕਿੱਥੇ ਲੈ ਜਾਂਦੀ ਬੰਦੇ ਨੂੰ।
ਹਾਂ। ਹਾਂ।
ਉਹਨੇ ਆਖਿਆ, ਯਾਰ ਕੋਈ ਗੱਲ ਹੈ, ਗਿਆਨੀ ਨੂੰ ਸਾਰੇ ਪਿੰਡ ਦਾ ਪਤਾ ਹੈ, ਸਾਰੇ ਮੁੰਡਿਆਂ ਦਾ ਪਤਾ ਹੈ।
ਹਾਂ।
ਹੋਵੇ ਨਾ ਤਾਂ ਹੋਵੇ, ਸਾਡਾ ਰੇਸ਼ਮ ਗਲਤ ਰਾਹ ਪੈ ਗਿਆ।
ਹਾਂ, ਅੱਛਾ।
ਮੁੰਡਾ ਪੜ੍ਹਦਾ ਸੀਗਾ ਯਾਰ, ਗਲਤ ਰਾਹ ਪੈ ਗਿਆ ਤਾਂ ਕਿਹਾ। ਹੁਣ ਭਾਈ ਸੋਚਦਾ ਸੋਚਦਾ ਮੁੰਡੇ ਤੇ ਨਿਗਾਹ ਰੱਖਣ ਲੱਗ ਗਿਆ।
ਹੂੰ।
ਹੁਣ ਮੁੰਡੇ ਫੋਨਾਂ 'ਚ ਲੱਗੇ ਰਹਿੰਦੇ ਹਨ।
ਹੂੰ।
ਤੇ ਇੱਕ ਦਿਨ ਸੋਚੀ ਜਾਂਦਾ ਬੈਠਾ, ਉਹਦੀ ਮਾਤਾ ਆਈ, ਉਹਨੇ ਮਾਰਿਆ ਮੋਢੇ ਤੇ ਹੱਥ, ਪੁੱਤ, ਕਹਿੰਦੀ, ਕੀ ਸੋਚੀ ਜਾਂਦਾ? ਨਾ ਬੇਬੇ, ਕੁਛ ਨਹੀਂ ਕਹਿੰਦਾ, ਬਸ ਕਹਿੰਦਾ ਊਂ ਹੀ ਸੋਚਦਾ ਸੀ, ਰੇਸ਼ਮ ਬਾਰੇ ਹੀ ਸੋਚਦਾ ਸੀ ਬੇਬੇ, ਵੀ ਪਿੰਡ 'ਚ ਬੇਬੇ ਹਾਲਾਤ ਬਾਹਲੇ ਮਾੜੇ ਹੋ ਗਏ, ਨਸ਼ੇ ਨੁਸ਼ਿਆਂ ਨੇ ਤੇ ਬਾਹਲੇ ਘਰ ਪੱਟਤੇ, ਫਲਾਨਿਆਂ ਦਾ ਘਰ ਪੱਟਤਾ ਬੇਬੇ, ਵੇਖ ਲਾ ਐਂ ਹੋ ਗਿਆ ਬੇਬੇ। ਉਹ ਕਹਿੰਦੀ, ਐਂ ਨਾ ਨਾ ਸੋਚਿਆ ਕਰ ਪੁੱਤ, ਆਪਣੇ ਰੇਸ਼ਮ ਕੋਲੇ ਇੰਨਾ ਟਾਈਮ ਕਿੱਥੇ, ਉਹ ਕਿੱਥੇ ਵਿਹਲਾ, ਉਹ ਤਾਂ ਪੜ੍ਹਨ ਤੋਂ ਵਿਹਲ ਨਹੀਂ ਮਿਲਦਾ ਜਵਾਕ ਨੂੰ ਆਪਣੇ ਨੂੰ, ਹਨਾ, ਐਂ ਨਾ ਸੋਚਿਆ ਕਰ। ਪਰ ਕਿੱਥੇ ਬਾਬਾ, ਗੱਲ ਸਾਰੀ ਦਿਮਾਗ ਤੇ ਘਰ ਕਰ ਗਈ ਗਿਆਨੀ ਦੀ।
ਹੂੰ।
ਹੁਣ ਜਦੋਂ ਮੁੰਡਾ ਆਉਂਦਾ, ਸ਼ੱਕ ਦੀ ਨਜ਼ਰ ਨਾਲ ਵੇਂਹਦਾ ਉਹ। ਮੁੰਡਾ ਆਉਂਦਾ, ਮਾਂ ਕੋਲੇ ਬਹਿੰਦਾ, ਦਾਦੀ ਕੋਲੇ ਬਹਿੰਦਾ ਦਸ ਮਿੰਟ, ਤੇ ਆਪਦੇ ਕਮਰੇ 'ਚ ਵੜ ਜਾਂਦਾ।
ਹੂੰ।
ਅੰਦਰੋਂ ਕੁੰਡਾ ਲਾ ਲੈਂਦਾ।
ਹੂੰ।
ਜਾਂ ਕੰਨਾਂ 'ਚ ਡੱਟ ਜੇ ਲਾ ਕੇ ਤੁਰਿਆ ਫਿਰਦਾ ਉਹ।
ਹਾਂ।
ਫੋਨ ਵਾਲੇ ਅੱਜ ਕੱਲ੍ਹ ਵਾਲੇ।
ਹਾਂ, ਉਹ
ਉਹਨੇ ਆਖਿਆ, ਯਾਰ ਵੀ ਮੇਰੀ ਤਾਂ ਗੱਲ ਹੀ ਨਹੀਂ ਸੁਣਦਾ ਇਹ, ਖਬਰ ਕਿਹਦੇ ਨਾਲ ਲੱਗਿਆ ਯਾਰ, ਕੀ ਕਰਦਾ ਯਾਰ ਇਹ, ਇਕੱਲਾ ਹੀ ਬੋਲੀ ਜਾਂਦਾ।
ਹੂੰ। ਹੂੰ।
ਕੋਈ ਤਾਂ ਗੱਲ ਹੈ, ਕੋਈ ਤਾਂ ਗੱਲ ਹੈ।
ਹੂੰ। ਹੂੰ।
ਚੱਲ ਫੇਰ ਬੈਠਾ ਬਾਹਰ ਚ, ਬੇਬੇ ਫੇਰ ਆ ਗਈ ਵਿਚਾਰੀ ਇੱਕ ਦਿਨ। ਉਹ ਕਹਿੰਦੀ ਵੀ ਤੂੰ ਦਿਮਾਗ ਚੋਂ ਗੱਲ ਕੱਢ ਭਾਈ ਕਾਕਾ, ਤੂੰ ਕ- ਕਮਲਾ ਹੋ ਜਾਏਗਾ।
ਹੂੰ।
ਬੇਬੇ ਕਹਿੰਦਾ ਡਰ ਲੱਗਦਾ ਬੇਬੇ, ਕਹਿੰਦਾ ਸਾਰਾ ਪਿੰਡ ਹੀ ਖਾ ਗਿਆ ਨਸ਼ਾ ਤਾਂ, ਚੰਗੇ ਚੰਗੇ ਘਰ ਗਲਤਾਨ ਹੋ ਗਏ।
ਹੂੰ। ਹੂੰ।
ਕਹਿੰਦਾ ਕੀ ਕਰਾਂਗੇ, ਕੱਲਾ ਕੱਲਾ ਪੁੱਤ ਹੈ, ਕਹਿੰਦਾ ਮਾਰੇ ਜਾਵਾਂਗੇ।
ਹੂੰ। ਹੂੰ।
ਜੇ ਸਿੱਧਾ ਕਹਿੰਦੇ ਆ, ਕਹਿੰਦਾ ਤਾਂ ਵੀ ਡਰ ਲੱਗਦਾ ਜਵਾਕ ਦਾ ਕੀ ਕਹੂ, ਕਿਉਂਕਿ ਕੱਲੇ ਕੱਲੇ ਜਵਾਕ ਨੂੰ ਹੁਣ ਘੂਰਨਾ ਵੀ ਔਖਾ ਬਈ।
ਹਾਂ। ਔਖਾ ਹੈ।
ਸਹੂਲਤਾਂ ਵੀ ਸਾਰੀਆਂ ਲੈ ਕੇ ਦਿੱਤੀਆਂ ਜਵਾਕਾਂ ਨੂੰ, ਮੋਟਰਸਾਈਕਲ ਕੀ ਉਹ ਕੀ ਹਨ।
ਬਿਲਕੁਲ ਜੀ।
ਤੇ ਚਲੋ ਉਹਨੇ ਨੂੰ ਨਾ ਆਫੜਾ ਦਫੜੀ ਪੈ ਗਈ, ਉਹ ਭੱਜੋ ਏ ਭੱਜੋ ਏ, ਲੋਕ ਭੱਜੇ ਜਾਣ।
ਹੂੰ।
ਉਹ ਕੀ ਹੋ ਗਿਆ ਕੀ ਹੋ ਗਿਆ? ਕਿ ਯਾਰ ਇਹਨਾਂ ਦੇ ਨੰਬਰਦਾਰਾਂ ਦਾ ਕਿ ਪ੍ਰਾਹੁਣਾ ਮਰ ਗਿਆ।
ਅੱਛਾ ਜੀ।
ਹੁਣੀ ਆ ਕਿ ਯਾਰ ਓਵਰਡੋਜ਼ ਹੋ ਗਿਆ, ਟੀਕਾ ਲਾ ਲਿਆ।
ਲੈ।
ਉਹ ਕਹਿੰਦਾ ਮਾਂ ਜਾਈ ਭੱਜ ਕੇ, ਉਹ ਤਾਂ ਬੈਠਾ ਉੱਥੇ ਹੀ ਅੱਧਾ ਰਹਿ ਗਿਆ।
ਹਾਂ। ਅੱਛਾ।
ਉਹਨੂੰ ਆਪ ਦਾ ਜਵਾਕ ਦਿਸੇ।
ਹਾਂ।
ਫੇਰ ਮਗਰੇ ਤੁਰ ਪਿਆ ਉਹਦੇ, ਜੋ ਜਾ ਕੇ ਦੇਖਿਆ ਬੁਰਾ ਹਾਲ, ਸਹੁਰੀ ਆਇਆ ਵਾ ਸੀ ਵਿਚਾਰਾ,
ਹਾਂ। ਅੱਛਾ ਜੀ।
ਨਸ਼ੇ ਕਰਦਾ ਸੀਗਾ ਪਹਿਲਾਂ। ਘਰ ਵਾਲੀ ਨੇ ਵੀ ਪੂਰੀ ਗੱਲ, ਜਦੋਂ ਟੂਮਾ ਟਾਮਾ ਵੇਚਣ ਲੱਗ ਗਿਆ ਚੱਕ ਕੇ, ਉਦੋਂ ਰੌਲਾ ਪੈ ਗਿਆ ਵੀ ਇੱਥੇ ਲਿਆਂਦਾ, ਦਵਾਈ ਦਵਾਈ ਵੀ ਸੀ, ਕਿਤੇ ਟੀਕਾ ਲਾ ਗਿਆ।
ਹੂੰ।
ਤੇ ਹੁਣ ਉਹ ਹੋਰ ਦਿਮਾਗ ਪਜਲ ਹੋ ਗਿਆ ਪ੍ਰਚਾਰੇ ਦਾ।
ਹੂੰ।
ਮੈਂ ਕਿਹਾ ਯਾਰ ਬੜਾ ਸਿਆਪਾ। ਉਹ ਘਰੇ ਨਹੀਂ ਵੜਿਆ, ਸਿੱਧਾ ਹੀ ਗੁਰੂ ਘਰ ਗਿਆ ਗਿਆਨੀ ਕੋਲ।
ਅੱਛਾ ਜੀ। ਅੱਛਾ ਜੀ।
ਕਹਿੰਦਾ ਗਿਆਨੀ ਜੀ, ਮੈਂ ਨਾ ਜਿੱਦਾਂ ਦੇ ਤੁਸੀਂ ਉਹ ਗੱਲ ਕਹਿ ਕੇ ਆਏ ਆ, ਮੇਰੀ ਤਾਂ ਸਾਰੀ ਨੀਂਦ ਉੱਡੀ ਪਈ, ਕੋਈ ਮੇਰੇ ਮੁੰਡੇ ਬਾਰੇ ਪਤਾ ਲੱਗਿਆ?
ਹੂੰ।
ਉਹ ਕਹਿੰਦਾ ਹਾਂ ਭਾਈ ਹਰਪਾਲ ਸਿੰਘ, ਕਹਿੰਦਾ ਗਲਤ ਮੁੰਡਿਆਂ ਕੋਲੇ ਬੈਠਾ ਸੀ, ਕਹਿੰਦਾ ਮੈਂ ਤਾਂ ਕਿਹਾ, ਕਹਿੰਦਾ ਉਹ ਇਹਨੂੰ ਕਹੀ ਜਾਂਦੇ ਸੀ, ਕਹਿੰਦੇ ਆਪਦੇ ਬਾਪੂ ਤੋਂ ਚੰਗਾ ਜਿਹਾ ਮੋਬਾਈਲ ਮੰਗ, ਕੋਈ ਚੰਗਾ ਮੋਟਰਸਾਈਕਲ ਨਵਾਂ ਮੰਗ ਹੁਣ।
ਹੂੰ।
ਉਹ ਕਹਿੰਦਾ ਕੋਈ ਨਾ ਕਿ ਪਾਸ ਹੋ ਕੇ ਮੰਗ ਲਾਂਗੇ। ਉਹ ਕਹਿੰਦਾ ਦੇਖ ਲਾਂਗੇ ਤੈਨੂੰ ਪਾਸ ਹੁੰਦੇ ਨੂੰ ਵੱਡੇ ਪੜਾਕੂ ਨੂੰ।
ਹੂੰ।
ਉਹ ਕਹਿੰਦਾ ਉਹਦਾ ਮੁੰਡਾ ਤਾਂ ਤੇਰਾ ਉੱਠ ਗਿਆ, ਤੇ ਮਗਰੋਂ ਮੁੰਡੇ ਗੱਲਾਂ ਕਰੀ ਜਾਂਦੇ ਸੀ, ਕਹਿੰਦੇ ਇਹਨੂੰ ਪੱਟ ਗਏ ਕਿ ਪੈਸੇ ਬਹੁਤ ਆ ਇਹਨਾਂ ਕੋਲ।
ਹੂੰ।
ਕਹਿੰਦਾ ਯਾਰ ਕਿਵੇਂ ਹਟਾਵਾਂ ਯਾਰ ਇਹਨਾਂ ਨੂੰ ਮੈਂ ਘਰੇ ਆਉਣ ਮੰਡੀਰ ਨੂੰ, ਜੇ ਸਿੱਧਾ ਕਹਿਣਾ ਤਾਂ ਉਹਨਾਂ ਦਾ ਕੀ ਪਤਾ ਜਵਾਕ ਨੂੰ ਕੋਈ ਪੁੱਠੀ ਉਂਗਲ ਲਾ ਦੇਣ, ਜਵਾਕ ਉਲਟ ਹੋ ਜੇ, ਜਵਾਕ ਨਾ ਕੋਈ ਗਲਤ ਕਦਮ ਚੱਕ ਲੇ।
ਸਹੀ ਗੱਲ ਹੈ ਜੀ।
ਵਿਚਾਰਾ ਡਰਦਾ ਕਰਦਾ ਜਵਾਕ ਨੂੰ ਨਾ ਪੁੱਛ ਸਕੇ ਆਪਦੇ ਨੂੰ ਵੀ, ਸਿੱਧਾ ਬੰਦਾ ਯਾਰ ਡਰਦਾ ਹਨਾ ਵੀ ਯਾਰ ਪੁੱਤ ਯਾਰ ਐ ਨਾ ਕਰੀ ਐ ਨਾ ਕਰੀ ਹਨਾ।
ਹਾਂ। ਹਾਂ।
ਜਾਣੀ ਟੈਨਸ਼ਨਾਂ 'ਚ ਰਹਿੰਦਾ ਰਹਿੰਦਾ ਡਿਪਰੈਸ਼ਨ 'ਚ ਚਲਿਆ ਗਿਆ ਬੰਦਾ।
ਅੱਛਾ ਜੀ।
ਡਿਪਰੈਸ਼ਨ 'ਚ ਚਲਿਆ ਗਿਆ ਤੇ ਆਪ ਮੁਹਾਰੇ ਗੱਲਾਂ ਕਰਨ ਲੱਗ ਗਿਆ।
ਲੈ। ਹੂੰ।
ਜਵਾਕ ਦੀ ਇੰਨੀ ਡਿਪਰੈਸ਼ਨ, ਜਾਣੀ ਜਿਹੜਾ ਨਸ਼ਾ ਹੈ ਇੱਥੋਂ ਤੱਕ ਬੰਦਿਆਂ ਨੂੰ ਡਰਾਈ ਫਿਰਦਾ ਹੈ।
ਹੂੰ। ਡਰਾਈ ਫਿਰਦਾ।
ਹਜੇ ਤਾਂ ਲੋਕ ਸਾਰੇ ਸਾਹਮਣੇ ਬੋਲਦੇ ਨਹੀਂ, ਕਈ ਬੰਦੇ ਤਾਂ ਅੰਦਰ ਹੀ ਅੰਦਰ ਡਿਪਰੈਸ਼ਨ 'ਚ ਹੈ,
ਹੂੰ। ਡਿਪਰੈਸ਼ਨ ਚ ਆ, ਬਿਲਕੁਲ ਜੀ।
ਕਿਉਂਕਿ ਆਪਾਂ ਹੁਣ ਲੈ ਕੇ ਜਾਂਦੇ ਸੀ, ਸੇਵਾ ਕਰਦੇ ਸੀ, ਆਪਾਂ ਕਿਉਂ ਬੰਦ ਕਰੀ ਹੈ?
ਹਾਂ।
ਨਾਲ ਹੀ ਆਪਣੇ ਤੇ ਧੱਬਾ ਲੱਗਦਾ ਸੀ ਉਹਨਾਂ ਦੇ ਨਾਲ, ਅਗਲਾ ਕਹਿੰਦਾ ਇਹ ਵੀ ਨਾਲ ਹੀ ਪੀਂਦੇ ਆ।
ਧੱਬਾ ਲੱਗਦਾ ਸੀ। ਇਹ ਵੀ ਨਾਲ ਹੀ ਪੀਂਦੇ ਆ, ਬਿਲਕੁਲ ਜੀ।
ਠੀਕ ਹੈ, ਹੁਣ ਮਾਲ ਖਾਣ ਵਾਲੇ ਬੰਦੇ ਸੀ ਆਪਾਂ।
ਹੂੰ। ਹੂੰ।
ਤੇ ਪੰਗਾ ਹੁਣ ਉਹ ਵਿਚਾਰਾ ਐ ਵਿੱਚੇ ਵਿੱਚ ਭਰਾਵਾ ਟੈਨਸ਼ਨ ਚ ਲਏ। ਜਿਹੜੇ ਬੰਦੇ ਹੁਣ ਦਿਮਾਗ ਤੇ ਲਾਉਣ ਵਾਲੇ ਆ ਬਾਬਾ, ਉਹ ਤਾਂ ਬਾਹਲੀ ਛੇਤੀ ਲਾਉਂਦੇ ਆ।
ਹੂੰ।
ਦੁਨੀਆ ਦਾ ਕੰਮ ਆ ਗੱਲਾਂ ਕਰਨਾ ਤਾਂ ਯਾਰ।
ਬਿਲਕੁਲ ਜੀ।
ਇਹ ਤਾਂ ਜੇ ਤੁਹਾਡੀ ਕੋਈ ਨਿੰਦਿਆ ਚੁਗਲੀ ਨਹੀਂ ਕਰਦਾ, ਤੁਸੀਂ ਕਾਮਯਾਬ ਨਹੀਂ ਹੋਣਾ ਜ਼ਿੰਦਗੀ 'ਚ।
ਹੂੰ।
ਜੇ ਤੁਹਾਨੂੰ ਕੋਈ ਮਾੜਾ ਨਹੀਂ ਕਹਿੰਦਾ, ਤੁਸੀਂ ਅੱਗੇ ਨਹੀਂ ਵਧੋਗੇ, ਤੁਸੀਂ ਪਿਛਾਂਹ ਨੂੰ ਜਾਓਗੇ।
ਹੂੰ। ਪਛਾਣ ਜਾਓਗੇ, ਸਹੀ ਗੱਲ ਹੈ ਜੀ।
ਠੀਕ ਹੈ, ਹੁਣ ਪਤਾ ਲੱਗ ਗਿਆ ਘਰਦਿਆਂ ਨੂੰ ਵੀ ਵੀ ਇਹ ਬੱਚੇ ਦਾ ਡਿਪਰੈਸ਼ਨ ਲੈ ਗਿਆ, ਪਤਾ ਬੱਚੇ ਨੂੰ ਵੀ ਲੱਗ ਗਿਆ, ਤੇ ਅੱਗੇ ਪੇਪਰ ਆ ਗਏ।
ਹੂੰ। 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 ਅੱਛਾ ਜੀ।
ਮੁੰਡਾ ਖੁਸ਼ੀ ਖੁਸ਼ੀ ਘਰੇ ਆਇਆ, ਕਹਿੰਦਾ ਬੇਬੇ ਮੈਂ ਪਾਸ ਹੋ ਗਿਆ, ਕਹਿੰਦਾ ਪਹਿਲੇ ਨੰਬਰ ਤੇ ਆਇਆ।
ਹੂੰ। ਅੱਛਾ।
ਉਹ ਕਹਿੰਦੀ ਲੈ ਜਿਉਂਦਾ ਰਹਿ ਪੁੱਤ।
ਹਾਂ।
ਹੁਣ ਬਜ਼ੁਰਗ ਖੇਤ ਗਿਆ ਵਾ ਸੀ, ਉਧਰੋਂ ਗੱਲਾਂ ਕਰਦਾ ਇਕੱਲੇ ਹੀ ਤੁਰਿਆ ਆਉਂਦਾ ਤੇ ਰਾਹ 'ਚ ਮਾਸਟਰ ਮਿਲ ਪਿਆ।
ਹਾਂ।
ਉਹ ਕਈ ਵਾਰੀ ਮਾਸਟਰ ਕੋਲੇ ਜਾ ਵੜਦਾ ਸੀ ਮੁੰਡਾ, ਦੋ ਦੋ ਤਿੰਨ ਤਿੰਨ ਘੰਟੇ ਕੁਛ ਪੁੱਛਣ ਮਾਰਾ, ਪੜ੍ਹਨ ਮਾਰਾ।
ਹੂੰ।
ਤੇ ਉਧਰੋਂ ਮਾਸਟਰ ਨਾਲ ਰਲ ਗਿਆ ਉਹਦੇ ਪਿਓ ਦੇ।
ਹੂੰ।
ਉਹ ਕਹਿੰਦਾ ਬਈ ਹਰਪਾਲ ਸਿੰਘ ਵਧਾਈਆਂ ਤੈਨੂੰ।
ਹੂੰ।
ਹਾਂਜੀ ਕਾਹਦੀਆਂ? ਹਾਂ ਤੇਰਾ ਮੁੰਡਾ ਪਹਿਲੇ ਨੰਬਰ ਤੇ ਆਇਆ, ਪਾਸ ਹੋ ਗਿਆ।
ਹੂੰ।
ਇੱਕਦਮ ਡਿਪਰੈਸ਼ਨ ਚੋਂ ਬਾਹਰ ਆ ਗਿਆ ਉਹ।
ਬਾਹਰ ਆ ਗਿਆ।
ਕਹਿੰਦਾ ਹੈਂ ਜੀ ਕਦੋਂ?
ਹਾਂ। ਹੂੰ।
ਉਹ ਕਹਿੰਦਾ ਰਿਜ਼ਲਟ ਸੀ ਅੱਜ ਪਤੰਦਰਾ, ਤੈਨੂੰ ਪਤਾ ਹੀ ਨਹੀਂ।
ਹੂੰ। ਹੂੰ।
ਕਮਾਲ ਹੈ ਯਾਰ, ਕਹਿੰਦਾ ਲੱਗਿਆ ਤਾਂ ਫੋਨ ਤੇ ਰਹਿੰਦਾ, ਕਹਿੰਦਾ ਫੋਨ ਤੇ ਪੜ੍ਹਦਾ ਉਹ।
ਫੋਨ ਤੇ ਪੜ੍ਹਦਾ ਵਾ।
ਉਹਨੂੰ ਪਤਾ ਮਾਸਟਰ ਨੂੰ ਵੀ ਇਹ ਡਿਪਰੈਸ਼ਨ 'ਚ ਗਿਆ ਵਾ, ਉਹ ਨਾਲ ਹੀ ਤੁਰ ਪਿਆ।
ਹੂੰ। ਹੂੰ।
ਇੰਨੇ ਸੰਨ ਚ ਆਉਂਦਾ ਆਉਂਦਾ ਪਿਓ ਸਹੀ ਹੋ ਗਿਆ।
ਸਹੀ ਹੋ ਗਿਆ।
ਨੌ ਵਰ ਨੌ।
ਹੂੰ। ਹੂੰ।
ਹਾਂ ਘਰੇ ਆ ਗਏ, ਮਾਸਟਰ ਗੱਲਾਂ ਕਰਦਾ, ਬੁੜੀਆਂ ਨੂੰ ਕਹਿੰਦਾ ਚਾਹ ਬਣਾਓ ਜੀ ਮਾਸਟਰ ਜੀ ਆਤੇ।
ਹੂੰ।
ਮੁੰਡੇ ਨੇ ਪੈਰੀਂ ਹੱਥ ਲਾਏ, ਕਹਿੰਦਾ ਓਏ ਪੁੱਤ ਪੁੱਤ ਨੂੰ ਗਲ ਨਾ ਲਾਇਆ।
ਹੂੰ।
ਮਾਸਟਰ ਕਹਿੰਦਾ ਲਿਆ ਓਏ ਤੇਰਾ ਫੋਨ ਲਿਆ ਰੇਸ਼ਮਾ। ਉਹਨੇ ਫੋਨ ਲਿਆਂਦਾ, ਉਹਨੇ ਡੱਟ ਜੇ ਲਾਉਂਦਾ ਜਿਹੜੇ ਕਹਿੰਦਾ ਹੁੰਦਾ ਸੀ ਬੁੜਾ।
ਹੂੰ।
ਉਹਨੇ ਮਾਸਟਰ ਨੇ ਪਿਓ ਦੇ ਲਾਤੇ ਕੰਨਾਂ 'ਚ, ਕਹਿੰਦਾ ਆਪ ਸੁਣਦਾ ਇਹ ਡੱਟ ਲਾ ਕੇ।
ਹੂੰ। ਹੂੰ।
ਜਦੋਂ ਉਹ ਤੇ ਪੜ੍ਹਿਆ ਪੜ੍ਹਾਈ ਸੀ, ਹੁਣ ਉਹ ਵਿਚਾਰਾ ਪੜ੍ਹਿਆ ਤਾਂ ਇੰਨਾ ਹੈ ਨਹੀਂ ਸੀ, ਉਹਨੂੰ ਪਤਾ ਸੀ ਪਰ ਇਹ ਪੜ੍ਹਾਈ ਦੀਆਂ ਗੱਲਾਂ।
ਹੂੰ। ਪੜ੍ਹਾਈ।
ਉਹ ਹੋਰ ਖੁਸ਼ ਹੋ ਗਿਆ ਵੀ ਮੇਰਾ ਮੁੰਡਾ ਤਾਂ ਫੋਨ ਤੇ ਪੜ੍ਹਦਾ ਹੀ ਹੈ।
ਹੂੰ। ਪੜ੍ਹਦਾ ਹੀ ਆ।
ਠੀਕ ਹੈ।
ਹੂੰ।
ਫੇਰ ਉਹਦਾ ਜਿਹੜਾ ਦਿਮਾਗ ਟਿਕਾਣੇ ਆਇਆ, ਜਿਹਨੂੰ ਕਹਿੰਦੇ ਸੀ ਆਏ ਹੋ ਜੂ ਬਿਜਲੀਆਂ ਲਵਾ ਲਓ, ਫਲਾਨਾ ਲਵਾ ਲਓ, ਉਹੀ ਬੰਦਾ ਇੱਕਦਮ ਝਟਕੇ ਨਾਲ ਬਿਜਲੀ ਕੋਈ ਲੱਗ ਗਈ ਤੇ ਠੀਕ ਹੋ ਗਿਆ।
ਹੂੰ। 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 ਠੀਕ ਹੋ ਗਿਆ, ਸਹੀ ਗੱਲ ਹੈ।
ਉਹੀ ਬੰਦੇ ਨੇ ਮਾਸਟਰ ਨੂੰ ਕਿਹਾ, ਕਹਿੰਦਾ ਐਵੇਂ ਘਬਰਾਹਟ ਹੋ ਗਈ ਸੀ ਸਾਲੀ ਯਾਰ ਬਿਨਾਂ ਗੱਲ ਤੋਂ, ਪਰ ਯਾਰ ਜਿਹੜੇ ਬੱਚੇ ਨੇ ਕਹਿੰਦਾ ਸਿਆਣਾ ਨਾ ਸਿਆਣਾ ਹੀ ਰਹਿਣਾ ਉਹਨੇ।
ਹੂੰ। ਸਿਆਣਾ ਹੀ ਰਹਿਣਾ, ਸਹੀ ਗੱਲ ਹੈ।
ਠੀਕ ਹੈ। ਜੇ ਆਪਾਂ ਬੱਚਿਆਂ ਸਾਹਮਣੇ ਨਸ਼ਾ ਨਾ ਨਾ ਕਰਾਂਗੇ, ਬੱਚੇ ਕਦੇ ਨਹੀਂ ਕਰਦੇ।
ਹੂੰ। ਸਹੀ ਗੱਲ ਹੈ।
ਜੇ ਆਪਾਂ, ਮੈਂ ਬਾਰ-ਬਾਰ ਤੁਹਾਨੂੰ ਕਹਿੰਦਾ ਹੁੰਨਾ, ਮੇਰੀਆਂ ਗੱਲਾਂ ਦਾ ਕਈ ਬੰਦੇ ਬੁਰਾ ਮਨਾਉਂਦੇ ਆ, ਬਾਬਾ ਯਾਰ ਇੰਨਾ ਨਾ ਬੋਲਿਆ ਕਰ ਯਾਰ ਆਏ ਨਾ, ਕਿਉਂਕਿ ਆਪਾਂ ਗ੍ਰਸਤੀ ਲੋਕ ਐ, ਇਹ 'ਚ ਕੋਈ ਸ਼ਰਮ ਵਾਲੀ ਗੱਲ ਨਹੀਂ।
ਹੂੰ। ਬਿਲਕੁਲ ਜੀ।
ਜਦੋਂ ਮੈਰਿਜ ਹੁੰਦੀ ਹੈ ਸਭ ਨੂੰ ਪਤਾ ਕੀ ਹੁੰਦਾ, ਠੀਕ ਹੈ, ਕਿਉਂਕਿ ਆਪਾਂ ਗ੍ਰਸਤੀ ਲੋਕ ਆ।
ਕੀ ਹੁੰਦਾ, ਹਾਂ ਬਿਲਕੁਲ ਜੀ, ਹਾਂ। ਜ਼ਿੰਦਗੀ ਦਾ ਹਿੱਸਾ ਜੀ ਉਹ ਵੀ ਇੱਕ ਚੀਜ਼ ਆ।
ਹਾਂ, ਉਹ ਵੀ ਇੱਕ ਅੰਗ ਆ ਆਪਣਾ ਜ਼ਿੰਦਗੀ ਦਾ, ਹਨਾ, ਜ਼ਰੂਰੀ ਆ, ਬੰਸ ਵੱਧਦਾ ਆਪਣਾ।
ਅੰਗ ਆ, ਹਾਂ। ਜ਼ਰੂਰੀ ਹੈ ਜੀ। ਹੂੰ।
ਪਰ ਜਦੋਂ ਬੱਚਾ ਹੋ ਜੇ ਉਦੋਂ ਇਹ ਕੰਮ ਤੋਂ ਹਟ ਜਾਓ,
ਹੂੰ।
ਉਹ ਵੀ ਤੁਹਾਡੇ ਬੱਚੇ ਨੂੰ ਗਲਤ ਦਿਸ਼ਾ ਵੱਲ ਲੈ ਜਾ ਸਕਦਾ, ਉਹ ਕੰਮ ਵੀ ਤੁਹਾਡਾ।
ਲੈ, ਬਿਲਕੁਲ ਜੀ।
ਠੀਕ ਹੈ। ਤੇ ਜੇ ਤੁਸੀਂ ਘਰੇ ਨਸ਼ਾ ਕਰਦੇ ਆ, ਉਹ ਵੀ ਗਲਤ ਦਿਸ਼ਾ ਵੱਲ ਲੈ ਜਾ ਸਕਦਾ।
ਹੂੰ।
ਠੀਕ ਹੈ?
ਹੂੰ।
ਤੇ ਤੁਸੀਂ ਵੇਖੋ ਵੀ ਇੱਕ ਬੰਦਾ ਡਿਪਰੈਸ਼ਨ 'ਚ ਗਿਆ, ਇੱਕਦਮ ਬੱਚੇ ਨੂੰ ਵੀ ਜਾਣੀ ਪਤਾ ਲੱਗ ਗਿਆ ਵੀ ਮੇਰਾ ਪਿਓ ਮੇਰਾ ਕਰਕੇ ਟੈਨਸ਼ਨ ਲੈ ਗਿਆ।
ਹੂੰ।
ਉਹਨੇ ਵੀ ਪੜ੍ਹਾਈ ਦੱਬ ਕੇ ਕੀਤੀ ਤੇ ਪਿਓ ਠੀਕ ਹੋ ਗਿਆ।
ਹੂੰ। ਹੂੰ।
ਤੇ ਨਹੀਂ ਕਈ ਘਰਾਂ 'ਚ ਦਾਰੂ ਪੀਂਦੇ ਸੀ ਬਜ਼ੁਰਗ, ਜਦੋਂ ਜਮਾ ਐਨ ਬਜ਼ੁਰਗ ਹੋ ਕੇ ਛੱਡ ਗਏ, ਉਹ ਛੱਡ ਗਏ, ਉਦੋਂ ਨੂੰ ਜਦੋਂ ਨੂੰ ਛੱਡਦੇ ਉਦੋਂ ਨੂੰ ਮਗਰਲੇ ਲੱਗ ਜਾਂਦੇ ਆ।
ਹੂੰ। ਹੂੰ। ਹਾਂਜੀ। ਲੱਗ ਜਾਂਦੇ ਆ, ਹਾਂ।
ਉਹ ਛੱਡਣ ਦਾ ਕੀ ਫਾਇਦਾ?
ਹਾਂ ਹਾਂ। ਫੇਰ ਪਤਾ ਲੱਗਦਾ ਉਦੋਂ ਉਹ ਲੱਗ ਗਏ।
ਕਿਉਂਕਿ ਉਹਨਾਂ ਨੂੰ ਸਮਝ ਆ ਗਈ, ਉਦੋਂ ਨੂੰ ਉਹ ਲੱਗ ਗਏ। ਜਦੋਂ ਉਹੀ ਬਜ਼ੁਰਗ ਮੁੜ ਕੇ ਮੁੰਡੇ ਨੂੰ ਕਹਿੰਦਾ, ਓਏ ਸ਼ਰਮ ਕਰ, ਇਹ ਵੀ ਕੋਈ ਪੀਣ ਵਾਲੀ ਚੀਜ਼ ਆ, ਆਪਦੇ ਦਿਨ ਭੁੱਲ ਗਿਆ, ਚੇਤੇ ਕਰ, ਕੱਲ ਤਾਂ ਇਹ ਛੱਡੀ ਆ ਤੂੰ ਆਪ, ਤੂੰ ਫਲਾਨਿਆਂ ਦੇ ਵਿਆਹ 'ਚ ਡਿੱਗਿਆ ਪਿਆ ਸੀ, ਕੀ ਬੋਲੂ
ਹਾਂ। ਹਾਂ ਹਾਂ। ਹੂੰ। ਹੂੰ। ਸਹੀ ਗੱਲ ਹੈ ਜੀ, ਕੀ ਸਮਝਾ ਦੂਗਾ।
ਹੈ?
ਹੂੰ।
ਹੈ ਕੋਈ ਹਾਲ ਕੋਈ?
ਹੂੰ।
ਫੇਰ ਇਸ ਕਰਕੇ ਆਪਾਂ ਨੂੰ ਸੁਧਰਨਾ ਪੈਣਾ ਹੈ।
ਹੂੰ।
ਇਸ ਕਰਕੇ ਆਪਾਂ ਨੂੰ ਆਪ ਨੂੰ ਪਹਿਲਾਂ ਘਰੇ ਨਸ਼ਾ ਛੱਡਣਾ ਪੈਣਾ ਭਾਈ।
ਹਾਂ, ਪਹਿਲਾਂ ਆਪ ਕਰਨਾ ਪੈਣਾ, ਬਣਨਾ ਪੈਣਾ ਉਹ ਜਾਂ ਸਾਹਮਣੇ।
ਬਿਲਕੁਲ, ਕਿਉਂਕਿ ਅਸੀਂ ਲੋਕ ਇੰਨਾ ਨਸ਼ਾ ਨਹੀਂ ਕਰਦੇ ਜਿੰਨਾ ਲੋਕ ਬਾਹਰਲੇ ਕਰਦੇ ਆ, ਰਾਜਸਥਾਨੀ ਕਰਦੇ ਆ।
ਹਾਂ।
ਮੈਂ ਵਾਰ-ਵਾਰ ਕਹਿੰਦਾ ਉਹਨਾਂ ਰਾਜਸਥਾਨ ਦੀਆਂ ਜਨਾਨੀਆਂ ਵੀ ਫੀਮ ਖਾਂਦੀਆਂ। ਹੁਣ ਵਾਲਾ ਹਟ ਗਈਆਂ, ਹੁਣ ਤਾਂ ਜਿਹੜੀਆਂ ਇਹ ਤੋਂ ਪਹਿਲਾਂ ਵਾਲੀਆਂ ਮਾਈਆਂ ਸੀ ਸਾਰੀਆਂ ਹੀ ਫੀਮ ਖਾਂਦੀਆਂ ਸੀ, ਟੋਟਲੀ ਮਾਰ ਬੜੀਆਂ ਨੇ।
ਹੂੰ। ਅੱਛਾ ਜੀ।
ਬਿਸ਼ਨੋਈਆਂ ਦੇ ਤਾਂ ਹਰੇਕ ਘਰੇ ਮਾਲ ਫੁੱਲ ਚੱਲਦਾ ਸੀ ਬਾਈ, ਹਰੇਕ ਜਨਾਨੀ ਕੋਲੇ ਸਟਾਂਗ ਸਟਾਂਗ ਗੀਝੇ ਚ ਹੁੰਦੀ ਸੀ, ਬੇਬੇ ਦਾ ਪੱਕੀ ਖਾਂਦੀ ਹੁੰਦੀ ਸੀ।
ਹੂੰ। ਅੱਛਾ ਜੀ। ਲੈ।
ਹਾਂ, ਮੋਹਨ ਭਾਈ ਹੁੰਦਾ ਸੀ ਮੇਰਾ, ਧਰਮ ਧਰਮੇਲਾ ਬਣਿਆ ਵਾ ਜੋਧਪੁਰ ਦਾ, ਕੂੜੀ ਬਸਤੀ ਸੀ ਉੱਥੋਂ ਦਾ, ਤੇ ਕੂੜੀ ਪਟਾਊ ਬਸਤੀ ਦਾ ਨਾਂ ਸੀ ਉਹਦਾ, ਜਾਣੀ ਕੂੜੀ ਝੂਠੀ, ਕੂੜ ਉਹ ਝੂਠੇ ਨੂੰ ਕਹਿੰਦੇ ਆ, ਉਹਨਾਂ ਦੀ ਭਾਸ਼ਾ ਚ ਨਾਂ ਰੱਖਿਆ ਵਾ ਉਹ।
ਹੂੰ। ਹੂੰ। ਅੱਛਾ। ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਉਹਦੀ ਮਤਲਬ ਕਿ ਕੁੜੀ ਦੀ ਸੱਸ ਖਾਂਦੀ ਹੁੰਦੀ ਸੀ।
ਹੂੰ।
ਮੈਂ ਉਧਰੋਂ ਗੱਡੀ ਲੈ ਕੇ ਆਉਂਦਾ ਹੁੰਦਾ ਸੀ, ਮੈਂ ਆਪ ਹੀ ਮੈਂ ਕਿਸੇ ਦੱਸੂ ਕੱਲ ਨੂੰ ਸੁਣਾਊਂ ਉਹ ਗੱਲ ਵਿੱਚ ਆਪਣੀ ਕਹਾਣੀ ਤੇ ਦੂਜੀ ਤੇ ਰਹਿੰਦੀ ਹੈ ਨਾ Tari baba smalsar ਚ, ਉਹਦੇ ਚ ਸੁਣਾਉਂਗਾ ਮੈਂ ਵੀ ਮੈਂ ਉਹ ਤੋਂ ਫੀਮ ਲਿਆਉਂਦਾ ਰਿਹਾ।
ਹੂੰ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਸਾਰਿਆਂ ਨਾਲੋਂ ਵੱਧ ਲੋਕ ਉਹ ਖਾਂਦੇ ਸੀ, ਹਰੇਕ ਘਰੇ ਪੰਜ ਪੰਜ ਜਾਣੇ ਮਾਲ ਖਾਂਦੇ ਸੀ, ਪਰ ਬਾਹਰ ਨਹੀਂ ਪਤਾ ਸੀ।
ਹੂੰ। ਠੀਕ ਹੈ ਜੀ। ਬਾਹਰ ਨਹੀਂ ਸੀ ਪਤਾ।
ਅਸੀਂ ਕਿਤੇ ਨਹੀਂ ਪਤਾ ਸੀ, ਅਸਾਮ ਵਾਲੇ ਬਾਰਡਰ ਤੇ ਬਿਹਾਰ ਵਾਲਿਆਂ ਨੂੰ ਕੋਈ ਪਤਾ ਨਹੀਂ ਸੀ ਡੋਡੇ ਕੀ ਹੁੰਦੇ ਆ।
ਹਾਂ।
ਜਮਾਂ ਹੀ ਸ੍ਰੀ ਰਾਮਪੁਰ ਬਾਰਡਰ ਤੇ ਆਮ ਡੋਡੇ ਡਰਾਈਵਰ ਖਾਈ ਜਾਂਦੇ ਹੁੰਦੇ ਸੀ ਬੈਠੇ, ਕਿਸੇ ਨੂੰ ਪੁਲਿਸ ਨੂੰ ਕੋਈ ਪਤਾ ਨਹੀਂ ਵੀ ਇਹ ਕੀ ਆ, ਕੀ ਖਾਂਦੇ ਆ ਕੀ ਨਹੀਂ।
ਅੱਛਾ ਜੀ। ਕੀ ਹੈ?
ਇਹ ਨਾ ਸਾਡੇ ਫਿਰ ਡਰਾਈਵਰ ਹੈ
ਹਾਂ ਹਾਂ। ਹੂੰ।
ਮਾਰਨੇ ਪੱਦ ਚਾਰ ਆ ਜਾਓ, ਇਹ ਕਹ ਬੀਣ ਵਾਂਗੂ ਵੱਜਣਗੇ, ਬੀਣ ਵਾਂਗੂ।
ਹੂੰ। ਹੂੰ।
ਹੈ ਕਿਆ ਹੈ?
ਜਗੜ ਬੰਦਾ ਹੈ। ਸਮਝਾਉਂਦੇ ਸੀ ਉਹਨਾਂ ਨੂੰ।
ਹਾਂ।
ਠੀਕ ਹੈ।
ਕਰ ਦਿੰਦਾ ਆਏ ਆ।
ਉਹ ਐਸੇ ਪੱਦ ਮਾਰੇ ਉਹਨਾਂ ਨੇ, ਹੌਲੀ ਹੌਲੀ ਉਹਨਾਂ ਨੇ ਪੁਲਿਸ ਨੂੰ ਦੱਸਤਾ।
ਹੂੰ।
ਪੁਲਿਸ ਨੂੰ ਪਤਾ ਲੱਗ ਗਿਆ, ਫੜਨ ਲੱਗ ਗਈ।
ਹੂੰ।
ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਸੀ ਇਹ ਚੀਜ਼ ਕੀ ਹੈ।
ਚੀਜ਼ ਕੀ ਆ।
ਮੇਰੇ ਕੋਲੋਂ ਖੁਦ ਕੋਲੋਂ ਬੰਬੇ ਫੜੀ ਫੀਮ, ਖੁਦ ਕੋਲੋਂ ਮੂਲਣ ਨਾਕੇ ਤੇ ਬੰਬੇ ਫੀਮ ਫੜ ਲਈ।
ਹੂੰ। ਹੂੰ। ਅੱਛਾ ਜੀ।
ਛੋਟੇ ਹੁੰਦੇ ਤੋਂ ਮੈਂ ਤਾਂ ਮੈਂ ਭੱਜਿਆ, ਆਪ ਹੀ ਸਿੱਟਤੀ। ਮੈਂ ਪੁਲਿਸ ਦੇ ਕੋਲੇ ਭੱਜਿਆ ਸੀ, ਮੈਂ ਮੂਹਰੇ ਕਿਸੇ ਦੇ ਲੜ ਕੇ। ਤੇ ਜਦੋਂ ਮੈਨੂੰ ਛੱਡਿਆ ਉਹਨਾਂ ਨੇ, ਮੈਨੂੰ ਕਹਿੰਦੇ, ਓਏ ਡਾਬਰ ਲੈ ਕੇ ਜਾ, ਡਾਬਰ ਲੈ ਕੇ ਜਾ।
ਹੂੰ। ਅੱਛਾ।
ਉਹਨਾਂ ਨੂੰ ਐ ਵੀ ਸਲਾਜੀਤ ਹੈ।
ਚਲੋ ਜੀ।
ਕਹਿੰਦੇ ਇਹ ਲੈ ਜਾ ਆਪਦੀ, ਅਸੀਂ ਕਰਨੀ ਹੈ। ਚੱਕ ਕੇ ਪਾਈ ਆ ਫੀਮ, ਮੇਰੀ ਜੇਬ 'ਚ ਪਾਤੀ।
ਹਾਂ।
ਉਹਨਾਂ ਨੂੰ ਪਤਾ ਹੀ ਨਹੀਂ ਸੀ ਉਦੋਂ ਇਹ ਕੀ ਹੈ।
ਹੂੰ।
ਅਸੀਂ ਦੱਸਿਆ।
ਦੱਸਿਆ, ਸਹੀ ਗੱਲ ਆ ਜੀ।
ਆਈ ਅਸੀਂ ਲੋਕਾਂ ਨੇ ਰੌਲਾ ਪਾ ਪਾ ਕੇ ਪੰਜਾਬ ਬਦਨਾਮ ਕਰ ਲਿਆ।
ਹਾਂ, ਸਹੀ ਗੱਲ ਆ ਜੀ।
ਜੇ ਇੰਨਾ ਨਸ਼ਾ ਸਾਡੇ ਹੋਵੇ
ਹੂੰ।
ਮਾਸਟਰ ਜੀ, ਆਪਾਂ ਜਿੱਥੇ ਵੀ ਜਾ ਕੇ, ਤੁਸੀਂ ਕੱਲ ਨੂੰ ਬਹਿ ਜਾਓ, ਤੁਸੀਂ ਵੀ ਭਾਈ ਜਿੰਨੇ ਵੀ ਸੁਣਦੇ ਆਪਾਂ, ਤੁਸੀਂ ਆਪਦੇ ਆਸ ਗੁਆਂਢ ਪੰਜ ਬੰਦੇ ਬਿਠਾ ਲਓ, ਪੰਜਾਂ ਚੋਂ ਤੁਹਾਡੇ ਆਪਦੇ ਘਰਾਂ 'ਚ ਨਿਗਾਹ ਮਾਰ ਲਓ ਯਾਰ, ਤੁਹਾਡੇ ਕਿੰਨੇ ਘਰ ਹੈ?
ਹੂੰ। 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 ਹੂੰ।
ਤੁਹਾਡੇ ਇੰਨੇ ਘਰਾਂ ਚੋਂ ਜੇ ਤੁਸੀਂ ਵੀਹ ਬੰਦੇ ਆ ਘਰੇ, ਦੋ ਜਾਂ ਤਿੰਨ ਹੋਣਗੇ ਡੋਡੇ ਫੀਮ ਵਾਲੇ,
ਹੂੰ।
ਬਾਕੀ ਸਾਰੇ ਵੈਸ ਨੂੰ ਹੋਣਗੇ, ਵੇਖ ਲਿਓ।
ਹਾਂਜੀ।
ਗਰੰਟੀ ਹੈ ਮੇਰੀ।
ਬਿਲਕੁਲ ਜੀ।
ਫੇਰ ਕਿੰਨੇ ਕੁ ਨਸ਼ੇ ਵਾਲੇ ਆ ਬਈ?
ਕਿੰਨੇ ਕੁ ਨਸ਼ੇ ਵਾਲੇ, ਸਹੀ ਗੱਲ ਹੈ ਜੀ।
ਇਹ ਤਾਂ ਟੀਕਿਆਂ ਵਾਲਿਆਂ ਨੇ ਬਦਨਾਮ ਕਰਤਾ, ਗੋਲੀਆਂ ਵਾਲਿਆਂ ਨੇ।
ਹੂੰ।
ਉਹ ਚੰਦ ਜਵਾਕ ਆ ਉਹ।
ਹੂੰ।
ਜੇ ਹੁਣ ਸੌ ਬੰਦਾ ਇੱਕ ਜ਼ਿਲ੍ਹੇ 'ਚ ਟੀਕਾ ਲਾਈ ਜਾਂਦਾ, ਪੰਜ ਚਾਰ ਮਰ ਗਏ, ਹਊਆ ਬਣ ਜਾਂਦਾ।
ਹੂੰ।
ਉਹਨਾਂ ਨੂੰ ਅਸੀਂ ਕੀ ਰੋਕਾਂਗੇ ਯਾਰ?
ਸਹੀ ਗੱਲ ਹੈ ਜੀ।
ਉਹ ਨਹੀਂ ਬੰਦ ਹੋਣੀ। ਉਹ ਤਾਂ ਗੋਲੀਆਂ ਦੇ ਟੀਕੇ ਲਾਉਂਦੇ ਆ।
ਹੂੰ।
ਇਹ ਅਸੀਂ ਕਿਵੇਂ ਬੰਦ ਕਰ ਦਿਆਂਗੇ?
ਹੂੰ।
ਜੀਭ ਵਾਲੀ ਗੋਲੀ ਉੱਥੇ ਲਾਈਨ 'ਚ ਖੜੇ ਹੁੰਦੇ ਲੈ।
ਹੂੰ।
ਸਰਕਾਰ ਨੇ ਸਾਰੇ ਤਾਮਝਾਮ ਕਰ ਲਏ ਆਪਦੇ।
ਹਾਂਜੀ।
ਸਰਕਾਰ ਨੇ ਉਹਨਾਂ ਦੇ ਮੂੰਹ 'ਚ ਗੋਲੀ ਪਾਉਣ ਲੱਗ ਗਏ ਵੀ ਇੱਕ ਹੀ ਦੇਣੀ ਆ ਡੇਲੀ।
ਹਾਂ।
ਉਹ ਵੇਚ ਦਿੰਦੇ ਸੀ।
ਹਾਂ।
ਠੀਕ ਹੈ, ਉੱਥੋਂ ਲਿਆ ਕੇ ਉਹ ਮੂੰਹ 'ਚ ਪਾ ਦਿੰਦੇ, ਉਹ ਮੂੰਹ 'ਚ ਰੱਖ ਲੈਂਦੇ ਆ, ਗਿੱਲੀ ਨਹੀਂ ਹੋਣ ਦਿੰਦੇ।
ਹਾਂ। ਹਾਂ।
ਲੈ, ਉਹਨਾਂ ਕੋਲ ਐਡਾ ਤਰੀਕਾ, ਗਾਹ ਵੀ ਕੱਢ ਲੈਂਦੇ ਆ।
ਬਾਹਰ ਆਈ ਕੱਢ ਲੈਂਦੇ, ਸਹੀ ਗੱਲ ਹੈ ਜੀ।
ਫਿਰ ਉਹ ਘੋਲ ਕੇ ਹਿਲਾ ਕੇ ਫਿਰ ਟੀਕਾ ਲਾ ਲੈਂਦੇ।
ਹੂੰ।
ਕਿਉਂ ਮਰਨਾ ਸਾਲਿਓ, ਫਿਰ ਸਿੱਧੀ ਖਾ ਲਓ।
ਹਾਂ।
ਪਤਾ ਨਹੀਂ ਕਿਉਂ ਉਹ ਕਹਿੰਦੇ ਭੌਸਾ ਸਾਨੂੰ।
ਹਾਂ।
ਉਹਨਾਂ ਨੂੰ ਲੱਤ ਲੱਗ ਗਈ ਉਹ।
ਲੱਤ ਲੱਗ ਗਈ ਆ।
ਹੁਣ ਬਿਹਾਰ ਚ ਏਡੇ ਏਡੇ ਜਵਾਕ ਸਾਈਕਲ ਵਾਲੀਆਂ ਪੈਂਚਰ ਲਾਉਣ ਵਾਲੀਆਂ ਟਿਊਬਾਂ ਸੁੰਘਦੇ ਫਿਰਦੇ ਆ ਨਸ਼ੇ ਦੀ ਖਾਤਰ, ਪੈਟਰੋਲ ਸੁੰਘਦੇ ਫਿਰਦੇ ਆ।
ਹੂੰ। ਹੂੰ।
ਹਾਂ, ਆ ਪੈਂਚਰ ਲਾਉਣ ਵਾਲੀਆਂ ਟਿਊਬਾਂ ਦੀਆਂ ਆਮ ਹੀ ਸੁੰਘਦੇ ਆ ਉਹ ਸਲੋਸਣ ਜਾਂ ਉੱਥੇ ਬਹਿਣ ਹੈ।
ਹੂੰ। ਹੂੰ। ਅੱਛਾ ਜੀ।
ਛੋਟੇ ਛੋਟੇ ਜਵਾਕ ਸੁੰਘੀ ਜਾਂਦੇ ਬਾਰਾਂ ਬਾਰਾਂ ਦਸ ਦਸ ਸਾਲਾਂ ਦੇ ਯਾਰ।
ਅੱਛਾ ਜੀ।
ਸਾਡੇ ਨਾਲੋਂ ਸਾਰੇ ਪਾਸੇ ਵੱਧ ਨਸ਼ਾ ਹੈ।
ਹੂੰ।
ਅਸੀਂ ਬਦਨਾਮ ਆਪਦੇ ਆਪ ਨੂੰ ਆਪ ਹੀ ਕਰ ਲੈਂਦੇ ਮਿੰਟ 'ਚ।
ਕਰ ਲਿਆ, ਸਹੀ ਗੱਲ ਹੈ।
ਜਿਵੇਂ ਅਸੀਂ ਆਪਦੀਆਂ ਫਸਲਾਂ ਬਦਨਾਮ ਕਰ ਲਈਆਂ ਵੀ ਸਾਡੇ ਤਾਂ ਰੇਹ ਸਪਰੇ ਆ, ਗੰਦ ਆ। ਆਪ ਹੀ।
ਬਿਲਕੁਲ ਜੀ।
ਕਿਹੜੀ ਅਸੀਂ ਗੋਭੀ 'ਚ ਲੈਟਰੀਨ ਪਾਉਂਦੇ ਆ ਬਈ?
ਹਾਂ।
ਕਿੱਥੇ ਅਸੀਂ ਸਬਜ਼ੀਆਂ 'ਚ ਗੰਦਾ ਪਾਣੀ ਪਾਉਂਦੇ? ਸਾਫ਼ ਪੈਂਦਾ ਸਾਡੇ ਤਾਂ।
ਹਾਂ।
ਹੈਂ।
ਸਹੀ ਗੱਲ ਹੈ ਜੀ।
ਰੇਹ ਸਪਰੇਅ ਤਾਂ ਪਹਿਲਾਂ ਤੋਂ ਹੀ ਪਾਉਂਦੇ ਹੁੰਦੇ ਆਪਾਂ। ਮੈਂ ਕਹਿੰਦਾ ਕੈਨੇਡਾ ਅਮਰੀਕਾ ਸਾਡੇ ਨਾਲੋਂ ਵੀ ਚਾਰ ਗੁਣਾ ਜ਼ਿਆਦਾ ਪਾਉਂਦਾ, ਉਹਨਾਂ ਨੇ ਤਾਂ ਬਾਜ ਬਾਹਰ ਕੱਢੀ ਨਹੀਂ
ਬਿਲਕੁਲ ਜੀ। ਆਵਾਜ਼ ਬਾਹਰ ਕੱਢੀ ਨਹੀਂ ਹੈ, ਉਹ ਤਾਂ ਕਹਿੰਦੇ ਨਹੀਂ ਗੇ।
ਯਾਰ। ਪਰ ਅਸੀਂ ਲੋਕ ਆਪ ਹੀ ਆਪਦੇ ਆਪ ਨੂੰ ਬਦਨਾਮ ਕਰਨ ਚ ਲੱਗ ਜਾਂਦੇ।
ਹੂੰ।
ਜਿਵੇਂ ਹੁਣ ਭਈਏ ਨੇ ਪੱਗ ਲਾਤੀ, ਅਸੀਂ ਵੀਡੀਓ ਪਾ ਦਿੰਨੇ ਆ, ਆ ਦੇਖੋ ਜੀ ਪ੍ਰਵਾਸੀ ਨੇ ਸਾਡੀ ਪੱਗ ਲਾਤੀ, ਪਰ ਉਹਦੀ ਸਾਡੀ ਬੇਇੱਜ਼ਤੀ ਕਿੰਨੀ ਹੈ।
ਪੱਗ ਲਾ ਦਿੱਤੀ, ਬੇਇੱਜ਼ਤੀ ਕਿੰਨੀ ਆ, ਬਿਲਕੁਲ ਜੀ।
ਉਹਨੂੰ ਭੈਣ ਦੇਣੇ ਨੂੰ ਵੱਢੋ, ਚਾਰ ਜਾਣੇ ਜਾ ਕੇ ਉੱਥੇ ਡੌਂਗ ਦਿਓ।
ਹੂੰ। ਹਾਂ।
ਪਹਿਲਾਂ ਜਿਹਦੇ ਪੱਗ ਬੰਨੀ ਹੈ ਸਿਰ ਤੇ ਉਹਨੂੰ ਕਹਿ ਵੀ ਇਹਦੀ ਰਾਖੀ ਵੀ ਕਰਨੀ ਆਪਾਂ, ਜੇ ਭਈਏ ਹੀ ਹੱਥ ਪਾ ਗਿਆ ਤਾਂ ਫਾਇਦਾ ਕੀ?
ਹੂੰ। ਹਾਂ, ਬੰਨਣੀ ਉਦੋਂ ਤੱਕ ਰੱਖੀ ਕਰ ਉਦੋਂ।
ਬਾਇਓ ਜੇਲ੍ਹ ਚ ਫਿਰ ਉਹਦੇ ਨਾਲ ਤਾਂ ਚੰਗਾ ਬੈਠੇ ਜੇਲ੍ਹ ਚ ਬੈਠੇ ਚੰਗਾ।
ਹਾਂ।
ਤਾਂ ਉਹਨੂੰ ਡੂੰਗੋ, ਜਦੋਂ ਪੰਜ ਸੱਤਾਂ ਨੇ ਡੂੰਗੇ ਤਾਂ ਸਿੱਧੇ ਹੋ ਜਾਣਗੇ।
ਹਾਂ। ਹਾਂ।
ਪਰ ਸਾਡੇ ਬੰਦੇ ਹੀ ਛਡਾਉਣ ਆ ਜਾਂਦੇ ਆ।
ਹਾਂ।
ਕੱਲ ਮੈਂ ਵੀਡੀਓ ਦੇਖੀ,
ਹਾਂਜੀ।
ਉਹਨੇ ਪੱਗ ਨੂੰ ਹੱਥ ਪਾਇਆ, ਸਿੰਘ ਗਏ ਆ ਉਹਦੇ ਕੋਲੇ,
ਹਾਂ।
ਉਹ ਕਹਿੰਦਾ ਅੱਗੇ ਤੋਂ ਗਲਤੀ ਨਾ ਕਰ ਲਿਓ, ਸਾਡੀ ਇਹ ਰੇਹੜੀ ਆ, ਸਾਡੀ ਆ, ਇਹ ਸਰਦਾਰ ਸਾਡਾ।
ਹਾਂ। ਹਾਂ।
ਇਹ ਕਹਿੰਦੇ ਐ ਪੱਗ ਨੂੰ ਹੱਥ ਪੈ ਗਿਆ, ਜਿਉਂਦੇ ਨਹੀਂ ਜਾਣ ਦੇਣਾ, ਅਸੀਂ ਹੱਥ ਵੱਢ ਦਿੰਦੇ ਹੁੰਦੇ ਗੁੱਟ।
ਹਾਂ।
ਆਪਣੇ ਬੰਦੇ ਵਿੱਚ ਕੋਈ ਚਲੋ ਹੁਣ ਛੱਡੋ, ਗਲਤੀ ਤਾਂ ਮੰਨ ਲਈ ਯਾਰ, ਉਹਨੇ ਕਹੀ ਜਾਂਦਾ ਗਲਤੀ ਹੋ ਗਈ, ਬਸ ਛੱਡੋ। ਲੈ ਪੱਗ ਲਾ ਕੇ ਗਲਤੀ ਹੋ ਗਈ ਕਿਵੇਂ?
ਗਲਤੀ ਹੋ ਗਈ ਆ, ਹੋ ਗਿਆ ਹੈਂ।
ਭਾਈ ਜੀ ਜੇ ਉਹਨਾਂ ਨੂੰ ਅਸੀਂ ਗਲਤੀ ਕਰ ਲਈ ਨਾ ਪੰਜਾਬ 'ਚ ਹੀ ਉਹਨਾਂ ਦੇ ਵਿਰੁੱਧ, ਉਹ ਵੀਹ ਜਾਣੇ ਆ ਗਏ ਤੇ ਮਾਰਨ ਤੱਕ ਜੇ ਮਾਰ ਹੀ ਦਿੱਤੇ ਸਾਡੇ ਬੰਦੇ ਕਿੰਨੇ।
ਹਾਂ। ਬਿਲਕੁਲ ਜੀ।
ਸਾਨੂੰ ਸਮਝਣਾ ਪੈਣਾ, ਸਾਨੂੰ ਆਪ ਕੰਮ ਕਰਨੇ ਪੈਣੇ ਐ, ਇਹਨਾਂ ਬਿਨਾਂ ਗੱਡਾ ਨਹੀਂ ਖੜਾ ਸਾਡਾ।
ਹੂੰ। ਭੈਣੇ। ਹੂੰ।
ਅਸੀਂ ਕਹਿੰਦੇ ਲਾ ਲਓ ਰੇਹੜੀਆਂ, ਕਾਹ ਤੋਂ ਲਾ ਲਓ? ਸਾਡੇ ਜਵਾਕਾਂ ਤੋਂ ਲਵਾਓ, ਮਾਰੋ ਛਿੱਤਰ ਸਾਲਿਆਂ ਦੇ ਲਾਉਣਗੇ।
ਬਿਲਕੁਲ ਜੀ। ਹੂੰ।
ਜਿਨ੍ਹਾਂ ਦੇ ਘਰੇ ਬੱਚੇ ਆ, ਵਿਹਲੇ ਫਿਰਦੇ ਆ, ਉਹਨਾਂ ਨੂੰ ਤਾਂ ਲੱਗੋ ਕੰਮ,
ਲੱਗੋ ਕੰਮ, ਸਹੀ ਗੱਲ ਹੈ।
ਉਹਨਾਂ ਨੂੰ ਦਸ ਹਜ਼ਾਰ ਰੁਪਈਆ ਲੱਗਦਾ, ਲਿਆਓ ਪਾਓ ਰੇਹੜੀਆਂ,
ਹੂੰ।
ਲਾਓ ਕੰਮ, ਰੁਪਈਆ ਲੈ ਕੇ ਆਉਣਗੇ ਦੋ ਤਿੰਨ ਹਜ਼ਾਰ ਹੱਥ ਨੂੰ ਤੁਹਾਡੇ ਘਰੇ, ਉਹ ਤੁਹਾਡਾ ਘਰ ਸਵਰਗ ਬਣ ਜੂ।
ਹੂੰ। ਬਿਲਕੁਲ ਜੀ। ਹੂੰ।
ਤਿੰਨ ਤਿੰਨ ਚਾਰ ਚਾਰ ਜਵਾਕ ਵਿਹਲੇ ਫਿਰਦੇ ਆ, ਸਰਕਾਰੀ ਕਣਕਾਂ ਤੇ ਪਲੀ ਜਾਂਦੇ ਆ।
ਬਿਲਕੁਲ।
ਮੈਂ ਤਾਂ ਸਰਕਾਰ ਨੂੰ ਕਹਿੰਦਾ ਯਾਰ ਇਹ ਬੰਦ ਕਰੇ ਯਾਰ ਦੇਣਾ ਬਿਲਕੁਲ ਹੀ, ਸਾਰੇ ਲੋਕ ਮਿਹਨਤ ਕਰਨ ਯਾਰ, ਜਵਾਕ ਵਿਹਲੇ ਕਰਤੇ ਯਾਰ, ਨਸ਼ਿਆਂ ਤੇ ਬਾਹਰ ਤੇ ਜਵਾਕ।
ਹਾਂ। ਸਹੀ ਗੱਲ ਹੈ। ਹਾਂ।
ਜੇ ਨਾ ਮਿਲਦਾ ਹੋਵੇ ਆਟਾ ਦਾਲ ਆਪਦਾ ਉਹੀ ਯਾਰ ਕਿਸੇ ਬਹਾਨੇ ਨਾਲ ਕੋਈ ਕੰਮ ਦੇਣ,
ਸਹੀ ਗੱਲ ਹੈ ਜੀ।
ਨੌਕਰੀ ਦੇਣ, ਕੋਈ ਫੈਕਟਰੀਆਂ ਲਾਉਣ ਯਾਰ ਨੇੜੇ ਤੇੜੇ, ਕੋਈ ਉਹੋ ਜਿਹੀ ਕੋਈ ਕੰਮ ਖੋਲ ਕੇ ਦੇਣ, ਕੋਈ ਜਨਾਨੀਆਂ ਨੂੰ, ਬੰਦਿਆਂ ਨੂੰ, ਕੋਈ ਮੁੰਡਿਆਂ ਨੂੰ, ਕੋਈ ਫੈਕਟਰੀਆਂ ਛੋਟੀਆਂ ਛੋਟੀਆਂ ਚੀਜ਼ਾਂ ਬਣਾਓ ਭਾਈ, ਵੇਚੋ।
ਨੌਕਰੀ ਦੇਣਾ। ਹਾਂ।
ਕਿੰਨੀਆਂ ਮਸ਼ੀਨਾਂ ਆ ਗਈਆਂ, ਚੱਪਲਾਂ ਬਣਾਉਣ ਵਾਲੀਆਂ ਆ ਗਈਆਂ ਹਨਾ, ਪਲੇਟਾਂ ਬਣਾਉਣ ਵਾਲੀਆਂ ਆ ਗਈਆਂ, ਗਲਾਸ ਬਣਾਉਣ ਵਾਲੀਆਂ ਆ ਗਈਆਂ, ਕਿੰਨੀਆਂ ਮਸ਼ੀਨਾਂ ਆ ਗਈਆਂ, ਜੂਸ ਵਾਲੀਆਂ ਆ ਗਈਆਂ।
ਬਿਲਕੁਲ ਜੀ। ਹੂੰ। ਬਿਲਕੁਲ ਜੀ।
ਸਰਕਾਰ ਇਹੀ ਦੇਣ ਲੱਗ ਜੇ ਕਿਸ਼ਤਾਂ ਤੇ,
ਹੂੰ, ਨਾਲੇ ਕੋਈ ਬਾਹਲਾ ਮਹਿੰਗਾ ਪ੍ਰੋਜੈਕਟ ਨਹੀਂ ਜੀ।
ਪੱਚੀ ਤੀਹ ਹਜ਼ਾਰ ਦੀ ਮਸ਼ੀਨ ਹੈ, ਸਰਕਾਰ ਕਿਸ਼ਤ ਤੇ ਮੁਹੱਈਆ ਕਰਵਾ ਦੇਵੇ ਮੁੰਡਿਆਂ ਨੂੰ,
ਹੂੰ। ਹੂੰ।
ਕੰਮ ਲੱਗਣ।
ਵੀ ਕੰਮ ਲੱਗੋ, ਇੱਥੋਂ ਤੁਹਾਨੂੰ ਕੱਚਾ ਮਾਲ ਮਿਲਣਾ ਭਾਈ, ਆਹ ਤੁਹਾਨੂੰ ਕਿਹੜਾ ਕੱਚਾ ਮਾਲ ਦੇਤਾ, ਚੱਕੋ ਤੁਹਾਨੂੰ ਲੱਖ ਰੁਪਏ ਦਾ ਸਮਾਨ ਦੇਤਾ, ਇਹ ਤੂੰ ਕੋਲ ਸਮਾਨ ਦੇ ਕੇ ਲੈ ਕੇ ਆਉਣਾ ਤੁਸੀਂ, ਨਾਲ ਤੁਸੀਂ ਆਹ ਦੋ ਹਜ਼ਾਰ ਰੁਪਏ ਮਹੀਨਾ ਦੇਣਾ, ਇੱਥੇ ਤੁਹਾਡਾ ਸਮਾਨ ਵਿਕੂਗਾ, ਗੱਲ ਖਤਮ।
ਹੂੰ। ਹੂੰ ਜੀ। ਬਿਲਕੁਲ ਜੀ।
ਕੋਈ ਚੱਪਲਾਂ ਬਣਾਵੇ, ਕੋਈ ਕੁਛ ਬਣਾਵੇ, ਕੋਈ ਕੁਛ ਬਣਾਵੇ, ਘਰੋਂ ਘਰੀ ਆਪਦਾ ਸਮਾਨ ਬਣਾਉਣ ਲੱਗਣ।
ਬਿਲਕੁਲ ਜੀ।
ਚੀਨ ਵਾਂਗੂ ਕਰਨਾ ਪੈਣਾ, ਹਰ ਘਰੇ ਕੁਛ ਨਾ ਕੁਛ ਬਣੇ, ਅਸੀਂ ਕਾਮਯਾਬ ਹੋ ਜਾਂਗੇ।
ਹਾਂ। ਬੜੇ ਸਹੀ ਗੱਲ ਆ ਜੀ। ਹਾਂ।
ਕੰਮ ਦਿਓ ਹਰ ਘਰ ਨੂੰ, ਹਰ ਘਰ ਕੋਲੇ ਕੰਮ ਚਾਹੀਦਾ।
ਹੂੰ। ਹੂੰ।
ਜੇ ਹਰ ਘਰੇ ਇੱਕ ਅੱਧੀ ਮਸ਼ੀਨ ਲੱਗੀ ਹੋਵੇ, ਹਰ ਘਰੇ ਇੱਕ ਅੱਧਾ ਕਮਰੇ 'ਚ ਕੁਛ ਨਾ ਕੁਛ ਬਣਦਾ ਹੋਵੇ, ਸਾਰਾ ਟੱਬਰ ਵਾਰੀ ਵਾਰੀ ਕੰਮ ਕਰੀ ਜਾਊ। ਬਾਲੇ ਨਿਆਰੇ ਆ ਜੀ, ਕੋਈ ਜੂਸ ਬਣਾਈ ਜਾਂਦਾ, ਕੋਈ ਕੁਛ ਬਣਾਈ ਜਾਂਦਾ, ਕੋਈ ਕੁਛ ਬਣਾਈ ਜਾਂਦਾ, ਕੋਈ ਕੁਛ ਬਣਾਈ ਜਾਂਦਾ, ਕੋਈ ਘਰੇ ਫੈਕਟਰੀ ਲਾਈ ਬੈਠਾ, ਕੋਈ ਰੋਡ ਤੇ ਰੇਹੜੀ ਲਾਈ ਬੈਠਾ, ਸਭ ਕੰਮ ਲੱਗ ਜਾਓ, ਆਪੇ ਮੁੜ ਜਾਣਗੇ ਇਹ। ਜਦੋਂ ਇਹਨਾਂ ਕੋਲ ਖਾਣਾ ਬੰਦ ਕਰੋ, ਹੁਣ ਥੁੱਕੀ ਜਾਂਦੇ ਆ ਵਿੱਚ, ਕੀ ਖਾਣਾ ਹੈ ਬੇਟੇ ਮੂੰਹ ਜਿਹੜੇ ਬੰਦੇ ਹਜੇ ਵੀ ਨਹੀਂ ਹਟਦੇ ਯਾਰ।
ਹਾਂਜੀ।
ਨਾਲੇ ਤੁਹਾਨੂੰ ਸ਼ਰੇਆਮ ਪਤਾ ਲੱਗ ਗਿਆ ਭਾਈ, ਜਿਹੜੇ ਇਹ ਗੋਲ ਗੱਪੇ ਖਵਾਉਂਦੇ ਆ ਪਿਸ਼ਾਬ ਕਰਕੇ ਲਿਆਉਂਦੇ ਆ। ਹੁਣ ਆਹ ਕਿੱਥੇ ਉਹ ਪੂਰੀਆਂ ਖਾਣ ਲੱਗਿਆ ਤਰਨ ਤਾਰਨ ਕੋਲੇ, ਉਹ ਥੁੱਕੀ ਜਾਂਦਾ ਸੀ, ਫੜ ਲਿਆ।
ਹਾਂ।
ਉਹ ਥੁੱਕੀ ਦੀ ਵੀ ਇੱਕ ਬੰਦਾ ਕਹੀ ਜਾਂਦਾ, ਕਹਿੰਦਾ ਲੈ ਹੁਣ ਗਲਤੀ ਮੰਨ ਲਈ ਇਹਨੇ, ਛੱਡ ਦਿਓ। ਥੋ ਗਲਤੀ ਮੰਨ ਲਈ, ਉਹਦਾ ਅਸੀਂ ਵੀ ਉੱਥੇ ਹੀ ਖਾਂਦੇ ਸੀ, ਉਹ ਕਹਿੰਦਾ ਥੁੱਕ ਹੀ ਖਾਂਦੇ ਸੀ, ਫਿਰ ਇਹ ਕਾਹਦੀ ਗਲਤੀ ਹੈ?
ਹਾਂ। ਹੂੰ। ਇਹ ਕਦੀ ਗੱਲ।
ਜਾਣ ਬੁੱਝ ਕੇ ਗੰਦ ਖਵਾਉਂਦੇ ਆ ਯਾਰ, ਖਬਰ ਕੀ ਕੀ ਪਾਉਂਦੇ ਆ ਉਹ।
ਹਾਂ। ਹਾਂਜੀ।
ਨਾ ਖਾਓ ਬਈ।
ਹਾਂ।
ਤੁਸੀਂ ਇੰਨਾ ਨੋਟ ਕਰ ਲਓ ਵੀ ਜਿਹਦੀ ਦੁਕਾਨ ਤੇ ਵੀ ਭਈਆ ਰੱਖਿਆ ਨਾ ਕਿਸੇ ਦੀ ਸਟਾਲ ਤੇ, ਉੱਥੋਂ ਵੀ ਚੀਜ਼ ਨਾ ਖਾਓ, ਵਧੀਆ ਰਹਾਂਗੇ।
ਨਾ ਖਾਓ ਬਾਈ ਹਾਂ।
ਉਹ ਗੰਦ ਆ ਬਿਲਕੁਲ ਤੁਹਾਨੂੰ ਪਰੋਸਿਆ ਜਾ ਰਿਹਾ ਵੀ ਆਪਦਾ ਪੰਜਾਬੀ ਬਣਾਉਂਦਾ ਖਾ ਲਓ, ਨਹੀਂ ਘਰੇ ਬਣਾ ਕੇ ਖਾ ਲਓ, ਗੱਲ ਹੀ ਖਤਮ ਹੈ।
ਹਾਂਜੀ।
ਦੂਜੇ ਬੰਦੇ ਕੋਲ ਨਾ ਜਾਓ,
ਨਾ।
ਆਪਦੇ ਬੱਚਿਆਂ ਨੂੰ ਵੀ ਨਾ ਜਾਣ ਦਿਓ, ਬਿਮਾਰ ਕਰ ਲਾਂਗੇ, ਖਨੀ ਕਦੋਂ ਦੀਆਂ ਕਿਹੜੀਆਂ ਕਿਹੜੀਆਂ ਚੀਜ਼ਾਂ ਖਵਾਈ ਜਾਂਦੇ।
ਹਾਂ।
ਠੀਕ ਹੈ, ਬਾਕੀ ਸਰਕਾਰ ਜ਼ਰੂਰ ਸੋਚੇ ਜੀ।
ਬਿਲਕੁਲ ਜੀ। ਹਾਂਜੀ।
ਚਲੋ ਨਸ਼ੇ ਬੰਦ ਕਰ ਰਹੀ ਹੈ, ਬਹੁਤ ਵਧੀਆ ਉਪਰਾਲਾ ਭਗਵੰਤ ਮਾਨ ਜੀ ਦਾ, ਅਸੀਂ ਤਾਂ ਵਧਾਈਆਂ ਦਿੰਦੇ ਹਾਂ ਉਹਨਾਂ ਨੂੰ। ਜੇ ਤੁਹਾਡਾ ਇਹ ਜਾਰੀ ਰਿਹਾ ਤਾਂ ਆਉਣ ਵਾਲੇ ਦਿਨਾਂ 'ਚ ਕਾਮਯਾਬ ਹੋ ਜਾਓਗੇ ਤੁਸੀਂ, ਪੂਰੇ ਲੋਕ ਤੁਹਾਡੇ ਨਾਲ ਖੜਨਗੇ।
ਹਾਂਜੀ। ਕਰਨਗੇ ਬਿਲਕੁਲ।
ਬੰਦ ਕਰੋ, ਦੱਬ ਕੇ ਬੰਦ ਕਰੋ, ਬਿਲਕੁਲ ਬੰਦ ਕਰੋ।
ਹੂੰ। ਹਾਂ।
ਹਾਂ, ਜਿਹੜੇ ਕੁਦਰਤੀ ਨਸ਼ੇ ਆ ਉਹਨਾਂ ਨੂੰ ਢਿੱਲ ਦਿਓ ਮਾੜੀ ਮੋਟੀ, ਹੈ ਨਾ।
ਹਾਂ। ਹਾਂਜੀ।
ਚਲ ਨਹੀਂ ਖੁਲਾ ਸਕਦੇ ਆਪਾਂ, ਤੁਹਾਡੇ ਹੱਥ 'ਚ ਹੈ ਵੀ ਚਲ ਮਾੜੀ ਮੋਟੀ ਢਿੱਲ ਖਾਣ ਪੀਣ ਵਾਲਿਆਂ ਨੂੰ ਨਾ ਰੋਕੋ ਉਹਨਾਂ ਨੂੰ, ਜਿਹੜੇ ਪੁਰਾਣੇ ਲੱਗੇ ਖਾਈ ਜਾਂਦੇ ਆ ਹਨਾ, ਡੋਡੇ ਡਾਡੇ ਪੀਮਾ ਪੂਮਾ, ਉਹਦਾ ਕੋਈ ਨੁਕਸਾਨ ਵੀ ਨਹੀਂ ਯਾਰ।
ਹਾਂ। ਹਾਂ।
ਆ ਗੋਲੀ ਇੱਕ ਛਿੱਕਾ ਇਹ ਬੰਦ ਹੋ ਜੇ ਯਾਰ, ਇਹ ਬਹੁਤ ਨੁਕਸਾਨ ਵਾਲੀਆਂ ਚੀਜ਼ਾਂ, ਜਿਹੜੇ ਟੀਕੇ ਲੱਗਦੇ ਇਹ ਬੰਦ ਹੋ ਜਾਣਾ ਹਨਾ।
ਬੰਦ ਹੋ ਹਾਂ।
ਠੀਕ ਹੈ ਜੀ, ਜੇ ਕੋਈ ਗਲਤੀ ਹੋ ਗਈ ਤਾਂ ਮਾਫ ਕਰਿਓ, ਗਲਤ ਬੋਲਿਆ ਗਿਆ ਹੋਵੇ, ਕਈ ਵਾਰੀ ਬੋਲਿਆ ਜਾਂਦਾ ਹਨਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।